ਇਸ ਕਹਾਣੀ ਦਾ ਮੁੱਖ ਨੇਮ ਹੈ ਜਿੰਦਗੀ ਵਿੱਚ ਸ਼ਫਲ ਹੋਣ ਦਾ ਤਰੀਕਾ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਦੀ ਇੱਕ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀ ਅਤੇ ਪਤੀ ਪਤਨੀ ਰਹਿੰਦੇ ਸਨ। ਪਤੀ ਪਤਨੀ ਦੇ ਨਾਲ ਨਾਲ ਉਹਨਾਂ ਦੇ ਦੋ ਬੱਚੇ ਵੀ ਸਨ। ਜਿਹੜਾ ਇੱਕ ਬੱਚਾ ਸ਼ਹਿਰ ਵਿੱਚ ਇੱਕ ਚੰਗੀ ਜੋਬ ਕਰਦਾ ਸੀ ਅਤੇ ਦੂਜਾ ਬੱਚਾ ਹਜੇ ਪੜ੍ਹਾਈ ਕਰਦਾ ਅਤੇ ਨਾਲ ਨਾਲ ਥੋੜ੍ਹਾ ਕੰਮਕਾਰ ਵੀ ਕਰਦਾ ਸੀ। ਅਤੇ ਜਿਹੜਾ ਜੋਬ ਸ਼ਹਿਰ ਵਿੱਚ ਕਰਦਾ ਸੀ, ਉਹ ਆਪਣੀ ਜ਼ਿੰਦਗੀ ਵਿੱਚ ਸਫਲ ਸੀ, ਕਿਉਂਕਿ ਉਸ ਦੀ ਚੰਗੀ ਤਨਖਾਹ ਵੀ ਸੀ। ਅਤੇ ਇੱਕ ਦਿਨ ਜਿਹੜਾ ਬੱਚਾ ਪੜ੍ਹਦਾ ਅਤੇ ਥੋੜ੍ਹਾ ਹਜੇ ਕੰਮ ਕਰਦਾ ਸੀ, ਉਹ ਆਪਣੇ ਪਿੰਡ ਵਿੱਚ ਆਪਣੇ ਪਿਤਾ ਜੀ ਕੋਲ ਕੁਝ ਦਿਨਾਂ ਲਈ ਰਹਿਣ ਗਿਆ। ਰਹਿੰਦੇ ਉਸਨੇ ਦੇਖਿਆ ਕਿ ਮੇਰਾ ਦੂਜਾ ਭਰਾ ਤਾਂ ਜ਼ਿੰਦਗੀ ਵਿੱਚ ਸਫਲ ਹੈ, ਉਹ ਤਾਂ ਇੱਕ ਚੰਗੀ ਜੋਬ ਕਰਦਾ ਹੈ, ਉਸ ਦੀ ਤਾਂ ਤਨਖਾਹ ਵੀ ਚੰਗੀ ਹੈ। ਫਿਰ ਮੈਂ ਉਸ ਬੱਚੇ ਨੇ ਆਪਣੇ ਪਿਤਾ ਜੀ ਨੂੰ ਜ਼ਿੰਦਗੀ ਵਿੱਚ ਸਫਲ ਹੋਣ ਦਾ ਤਰੀਕਾ ਪੁੱਛਿਆ ਅਤੇ ਉਸ ਦੇ ਪਿਤਾ ਜੀ ਨੇ ਹੱਸ ਕੇ ਅੱਗੇ ਉਸ ਨੂੰ ਕਿਹਾ ਕਿ ਜਾ, ਆਪਣੇ ਇੱਕ ਪਿੰਡ ਦੇ ਨਾਲ ਇੱਕ ਨਦੀ ਵਹਿੰਦੀ ਹੈ, ਨਦੀ ਦੇ ਕਿਨਾਰੇ ਤੋਂ ਜਾ ਕੇ ਦੋ ਪੱਥਰ ਲੈ ਕੇ ਆ। ਜਦੋਂ ਉਸ ਬੱਚੇ ਨੇ ਇਹ ਗੱਲ ਸੁਣੀ ਤਾਂ ਉਸ ਨੂੰ ਇਹ ਹੋਇਆ ਕਿ ਜ਼ਿੰਦਗੀ ਵਿੱਚ ਸਫਲ ਹੋਣ ਦਾ ਤਰੀਕਾ ਇਹ ਪੱਥਰਾਂ ਨਾਲ ਕੀ ਇਸ ਦਾ ਮਤਲਬ ਹੈ। ਫਿਰ ਉਸ ਦੇ ਪਿਤਾ ਜੀ ਨੇ ਉਸ ਨੂੰ ਕਿਹਾ ਕਿ ਜਾ, ਤੂੰ ਦੋ ਪੱਥਰ ਲੈ ਕੇ ਆ। ਉਹ ਨਦੀ 'ਤੇ ਗਿਆ ਅਤੇ ਨਦੀ ਤੋਂ ਨਦੀ ਦੇ ਕਿਨਾਰੇ ਤੋਂ ਦੋ ਜਾ ਕੇ ਪੱਥਰ ਆਪਣੇ ਘਰ ਵਿੱਚ ਲੈ ਆਇਆ ਅਤੇ ਉਸ ਦੇ ਪਿਤਾ ਜੀ ਨੇ ਉਸ ਨੂੰ ਕਿਹਾ ਕਿ ਇੱਕ ਪੱਥਰ ਨੂੰ ਕਮਰੇ ਦੇ ਅੰਦਰ ਰੱਖ ਦੇ ਅਤੇ ਇੱਕ ਨੂੰ ਆਪਣੇ ਘਰ ਦੀ ਛੱਤ ਦੇ ਉੱਪਰ ਰੱਖ ਦੇ। ਫਿਰ ਉਸ ਨੇ ਰੱਖ ਦਿੱਤਾ ਅਤੇ ਉਹ ਬੱਚਾ ਆਪਣੀ ਪੜ੍ਹਾਈ ਕਰਨ ਲਈ ਫਿਰ ਸ਼ਹਿਰ ਵਿੱਚ ਚਲੇ ਗਿਆ ਅਤੇ ਉਸ ਨੂੰ ਜ਼ਿੰਦਗੀ ਵਿੱਚ ਸਫਲ ਹੋਣ ਦਾ ਤਰੀਕੇ ਦਾ ਕੋਈ ਵੀ ਹਜੇ ਜਵਾਬ ਨਹੀਂ ਮਿਲਿਆ ਸੀ। ਫਿਰ ਇੱਕ ਦਿਨ ਉਹ ਬੱਚਾ ਆਪਣੇ ਘਰ ਵਿੱਚ ਦੁਬਾਰਾ ਆਇਆ ਅਤੇ ਉਸ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਕਿ ਤੁਸ ਮੈਂ ਪਿਛਲੀ ਵਾਰ ਵੀ ਜਦੋਂ ਪਿੰਡ ਵਿੱਚ ਆਇਆ ਸੀ, ਤੁਹਾਡੇ ਤੋਂ ਇੱਕ ਸਵਾਲ ਪੁੱਛਿਆ ਸੀ ਕਿ ਜ਼ਿੰਦਗੀ ਵਿੱਚ ਸਫਲ ਹੋਣ ਦਾ ਤਰੀਕਾ ਮੈਨੂੰ ਵੀ ਦੱਸੋ। ਅਤੇ ਉਸ ਦੇ ਪਿਤਾ ਨੇ ਆਖਿਆ ਕਿ ਆਜਾ, ਤੈਨੂੰ ਹੁਣ ਇਸ ਤਰੀਕੇ ਬਾਰੇ ਸਮਝਾਵਾਂ। ਉਸ ਨੇ ਪਹਿਲਾਂ ਜਿਹੜਾ ਘਰ ਵਿੱਚ ਇੱਕ ਕਮਰੇ ਦੇ ਅੰਦਰ ਪੱਥਰ ਰੱਖੋ ਰੱਖਿਆ ਹੋਇਆ ਸੀ, ਉਸ ਨੂੰ ਉਹ ਵੀ ਦਿਖਾਇਆ ਅਤੇ ਉੱਪਰ ਵਾਲਾ ਜੋ ਘਰ ਦੀ ਛੱਤ 'ਤੇ ਰੱਖਿਆ ਹੋਇਆ ਸੀ, ਉਹ ਵੀ ਦਿਖਾਇਆ। ਉਸ ਨੇ ਪਿਤਾ ਨੇ ਆਖਿਆ ਕਿ ਇਹਨਾਂ ਦੋਨਾਂ ਵਿੱਚ ਫਰਕ ਮੈਨੂੰ ਦੱਸ ਕੀ ਹੈ? ਉਸ ਨੇ ਦੱਸਿਆ, ਉਸ ਬੱਚੇ ਨੇ ਦੱਸਿਆ ਕਿ ਜਿਹੜਾ ਕਮਰੇ ਦੇ ਅੰਦਰ ਹੈ ਉਹ ਜਿਵੇਂ ਹੀ ਮੈਂ ਰੱਖਿਆ ਸੀ ਉਵੇਂ ਦਾ ਹੀ ਹੈ, ਪਰ ਜਿਹੜਾ ਛੱਤ 'ਤੇ ਰੱਖਿਆ ਹੋਇਆ ਹੈ ਇਹ ਪੱਥਰ ਬਹੁਤ ਹੀ ਜ਼ਿਆਦਾ ਚਮਕ ਮਾਰਦਾ ਹੈ। ਫਿਰ ਉਸ ਦੇ ਪਿਤਾ ਨੇ ਆਖਿਆ ਕਿ ਪੁੱਤਰ, ਇਹੀ ਜ਼ਿੰਦਗੀ ਵਿੱਚ ਸਫਲ ਹੋਣ ਦਾ ਤਰੀਕਾ ਹੈ। ਜਿਹੜਾ ਘਰ ਦੇ ਅੰਦਰ ਰਹਿੰਦਾ ਹੈ ਉਹ ਅਸਫਲ ਹੀ ਹੁੰਦਾ ਹੈ, ਕਿਉਂਕਿ ਉਹ ਹਰ ਦੁੱਖ ਪਰੇਸ਼ਾਨੀ ਤੋਂ ਡਰਦਾ ਹੁੰਦਾ ਹੈ, ਪਰ ਜਿਹੜਾ ਬਾਹਰ ਪੱਥਰ ਸੀ ਉਸ ਨੇ ਆਪਣੇ 'ਤੇ ਹਨੇਰੀ, ਤੂਫਾਨ, ਮੀਂਹ, ਧੁੱਪ ਸਭ ਕੁਝ ਝੱਲਿਆ ਹੈ। ਇਸ ਕਰਕੇ ਉਸ ਦੀ ਚਮਕ ਇਸ ਕਮਰੇ ਵਾਲੇ ਪੱਥਰ ਨਾਲੋਂ ਜ਼ਿਆਦਾ ਹੈ। ਇਹੀ ਜ਼ਿੰਦਗੀ ਵਿੱਚ ਸਫਲ ਹੋਣ ਦਾ ਤਰੀਕਾ ਹੈ ਕਿ ਆਪਾਂ ਜਿੰਨਾ ਬਾਹਰ ਜਾ ਕੇ ਧੱਕੇ ਖਾਵਾਂਗੇ, ਉਨਾ ਹੀ ਜ਼ਿਆਦਾ ਆਪਾਂ ਵੀ ਇਸ ਪੱਥਰ ਦੇ ਵਾਂਗ ਹੀ ਚਮਕਾਂਗੇ। ਇਹੀ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਸਫਲ ਹੋਣ ਦਾ ਤਰੀਕਾ ਇਹੀ ਹੈ ਕਿ ਸਾਨੂੰ ਘਰ ਤੋਂ ਬਾਹਰ ਜਾ ਕੇ ਕੋਈ ਨਾ ਕੋਈ ਕੰਮ ਜ਼ਰੂਰ ਅਤੇ ਧੱਕੇ ਖਾਣੇ ਚਾਹੀਦੇ ਹਨ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਕਿ ਆਪਾਂ ਤੁਹਾਡੇ ਲਈ ਹੋਰ ਵੀ ਕਹਾਣੀਆਂ ਅੱਗੇ ਲੈ ਕੇ ਆਉਂਦੇ ਰਹਾਂਗੇ।